ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ, ਨਾ ਗਰੀਬਾਂ ਦੀਆਂ ਛੱਤਾਂ ਬਦਲਣ ਦਾ ਪ੍ਰਬੰਧ ਹੋ ਰਹੇ ਨੇ। ਸਰਕਾਰ ਪਤਾ ਨਹੀਂ ਕਿੱਥੇ ਉਲਝੀ ਹੋਈ ਹੈ। ਅਜੇ ਵੀ ਮੌਕਾ ਸਰਕਾਰ ਕੋਲੇ, ਆਪਣੀਆਂ ਨਹੀਂ ਇਹਨਾਂ ਦਾ ਖਮਿਆਜਾ ਤੁਹਾਨੂੰ 2027 ਦੇ ਵਿੱਚ ਭੁਗਤਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਅਸੀਂ ਜ਼ਿਲ੍ਹਾ ਮਾਨਸਾ ਦੇ ਪਿੰਡ ਕੁਲਾਣਾ, ਵਿਧਾਨ ਸਭਾ ਬੁਢਲਾਡਾ ਵਿਖੇ ਖੜੇ ਹਾਂ। ਮੈਂ ਪਹਿਲੇ ਕਿਹਾ ਵੀ ਘਰ ਘਰ ਦੀ ਕਹਾਣੀ ਹੈ। ਕਿਰਤੀ ਲੋਕਾਂ ਦੇ ਮਕਾਨ ਲਗਾਤਾਰ ਬਾਰਿਸ਼ਾਂ ਦੇ ਨਾਲ ਛੱਤਾਂ ਡਿੱਗ ਰਹੀਆਂ ਤੇ ਜਾਨੀ ਨੁਕਸਾਨ ਹੋ ਰਹੇ ਨੇ। ਜਿਵੇਂ ਪਿਛਲੇ ਦਿਨੀ ਫਤਿਹਪੁਰ, ਫਿਰ ਚੈਨੇਵਾਲ, ਅੱਜ ਅਸੀਂ ਬੁਢਲਾਡੇ ਦੇ ਦੌਰੇ ਤੇ ਸੀ। ਆ ਦੂਸਰਾ ਤੀਸਰਾ ਸਾਡਾ ਘਰ ਆ ਜਿਨ੍ਹਾਂ ਦੀਆਂ ਛੱਤਾਂ ਆ ਇੱਕ ਪਿੰਡ ਦੇ ਵਿੱਚ ਦੂਜਾ। ਦੇਖੋ ਕਿਸ ਤਰ੍ਹਾਂ ਮਕਾਨ ਨੂੰ ਲਗਾਤਾਰ ਬਾਰਿਸ਼ ਹੋਣ ਨਾਲ, ਪਰ ਮੈਂ ਕਹਿ ਸਕਦਾ ਵੀ ਜਾਨੀ ਨੁਕਸਾਨ ਤਾਂ ਬਚਿਆ, ਸਮਾਨ ਟੁੱਟਿਆ, ਬੜਾ ਪਰਿਵਾਰ ਲਈ ਸ਼ਾਰਟ ਹੁੰਦਾ ਜਦੋਂ ਉਹਦੇ ਲਈ ਉਹਦਾ ਮਕਾਨ ਡਿੱਗਦਾ। ਕਿਸਾਨਾਂ ਦੀ ਫਸਲ ਹੜ੍ਹ ਬਰਬਾਦ ਕਰ ਰਿਹਾ, ਜ਼ਿਆਦਾ ਬਾਰਿਸ਼ ਹੋਣ ਨਾਲ ਫਸਲ ਬਰਬਾਦ ਹੋ ਰਹੀ ਹੈ, ਘੱਗਰ ਦੇ ਕੰਢੇ ਫਸਲ ਬਰਬਾਦ ਹੋ ਰਹੀ ਹੈ ਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਜਿਹੜੀ ਸਰਕਾਰ ਕਹਿੰਦੀ ਸੀ ਗਰਦੌਰੀਆਂ ਬਾਅਦ ਚ ਕਰਾਵਾਂਗੇ, ਪਹਿਲਾਂ ਮੁਆਵਜ਼ੇ ਦੇ ਦਾਂਗੇ, ਤੇ ਅੱਜ ਉਹ ਸਰਕਾਰ ਮੈਂ ਕਹਿ ਸਕਦਾ ਸੁੱਤੀ ਹੋਈ ਹੈ। ਮੈਂ ਕਹਿ ਸਕਦਾ ਕਿ ਬੁਢਲਾਡਾ ਵਿਧਾਨ ਸਭਾ ਦਾ ਜਿਹੜਾ ਮੈਂ ਕਹਿ ਸਕਦਾ ਇੱਥੋਂ ਦਾ ਵਿਧਾਇਕ ਆ, ਉਹ ਵੀ ਇਸ ਸਮਾਜ ਦੇ ਵਿੱਚੋਂ ਆ। ਤਾਂ ਮੈਂ ਕਹਿ ਸਕਦਾ ਕਿ 10 ਸਾਲ, 8-9 ਸਾਲ ਹੋ ਗਏ ਉਹਨਾਂ ਨੂੰ ਇੱਥੋਂ ਦੀ ਨੁਮਾਇੰਦਗੀ ਕਰਦੇ ਹੋਏ, ਪਰ 8-9 ਸਾਲਾਂ ਦੇ ਵਿੱਚ ਉਹ ਗਰੀਬਾਂ ਦੇ ਮਕਾਨਾਂ ਨੂੰ ਜਿਹੜੀ ਸਹੂਲਤ ਮਿਲਦੀ ਹੁੰਦੀ ਹੈ ਮਕਾਨ ਬਣਾਉਣ ਵਾਸਤੇ ਛੱਤਾਂ, ਉਹ ਅੱਜ ਤੱਕ ਦਿਵਾਉਣ ਦੇ ਵਿੱਚ ਮੈਂ ਕਹਿਣਾ ਸਕਦਾ ਬੁਰੀ ਤਰ੍ਹਾਂ ਨਾਕਾਮਯਾਬ ਹੋਏ ਨੇ। ਤੇ ਅੱਜ ਅਸੀਂ ਕੁਲਾਣੇ ਪਿੰਡ ਦੇ ਵਿੱਚ ਖੜੇ ਇਹਨਾਂ ਨਾਲ ਗੱਲ ਕਰਦੇ ਹਾਂ। ਤੁਹਾਨੂੰ ਕੋਈ ਸਰਕਾਰ ਵੱਲੋਂ ਕਦੇ ਕੋਈ ਸਹਾਇਤਾ ਮਿਲੀ ਨਹੀਂ ਵੀ ਮਕਾਨ ਵੀ ਛੱਤਾਂ ਬਦਲਣ ਵਾਸਤੇ?
ਨਾ ਜੀ, ਮਿਲੀ ਨਹੀਂ ਹੈਗੀ ਜੀ।
ਕੋਈ ਇੱਥੋਂ ਦੇ ਵਿਧਾਇਕ ਨੇ ਕਦੇ ਕੋਈ ਤੁਹਾਡੀ ਮਦਦ ਕੀਤੀ ਹੋਵੇ?
ਨਾ ਜੀ, ਕਰੀ ਨਹੀਂ।
ਜਾਂ ਕੋਈ ਸਰਕਾਰ ਕਹਿੰਦੀ ਹੁੰਦੀ ਹੈ 1.5 ਲੱਖ ਰੁਪਇਆ ਮਕਾਨਾਂ ਨੂੰ, ਤੁਹਾਡੇ ਕੋਈ ਕਦੇ ਨਹੀਂ ਆਇਆ?
ਕੁਛ ਨਹੀਂ। ਅਸੀਂ ਜੀ ਬਹੁਤ ਵਾਰੀ ਕਹਤਾ ਸੀ ਵੀ ਸਾਨੂੰ ਡਰ ਆ ਵੀ ਛੱਤ ਤੋਂ, ਸਾਨੂੰ ਕੁਛ ਨਹੀਂ ਮਿਲਿਆ ਜੀ ਅਜੇ ਤਾਈਂ ਤਾਂ।
ਤੇ ਫਾਰਮ ਤਾਂ ਭਰੇ ਹੋਣੇ ਤੁਸੀਂ?
ਫਾਰਮ ਜੀ ਕਿੰਨੇ ਵਾਰੀ ਲੈ ਗਏ ਫੋਟੋਆਂ ਵੀ ਖਿੱਚ ਕੇ, ਫਾਰਮ ਵੀ ਬਹੁਤ ਵਾਰੀ ਭਰਤੇ।
ਪਰ ਮਿਲੀ ਦੁੱਕੀ?
ਨਹੀਂ।
ਨਾ ਮਿਲੀ ਦੁੱਕੀ।
ਇਹ ਦੇਖੋ, ਪ੍ਰਸ਼ਾਸਨ, ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ। ਮੇਰਾ ਕਹਿਣਾ ਹਜੇ ਵੀ ਮੌਕਾ ਸਰਕਾਰ ਕੋਲੇ, ਆਪਣੀਆਂ ਨਹੀਂ ਇਹਨਾਂ ਦਾ ਖਮਿਆਜਾ ਤੁਹਾਨੂੰ 2027 ਦੇ ਵਿੱਚ ਭੁਗਤਣਾ ਪੈਣਾ। ਜਿਹੜੇ ਮਕਾਨ ਡਿੱਗਣ ਵਾਲੇ ਨੇ ਉਹਨਾਂ ਦਾ ਤੁਰੰਤ ਉਹਨਾਂ ਦੇ ਜਿਹੜੇ ਪੈਸੇ ਰੁਕੇ ਆ, ਕਿਸੇ ਜ਼ਿਆਦਾਤਰ ਮਕਾਨਾਂ ਦੀਆਂ ਕਿਸ਼ਤਾਂ ਰੁਕੀਆਂ ਹੋਈਆਂ, ਨਗਰ ਪੰਚਾਇਤ, ਨਗਰ ਕੌਂਸਲਾਂ ਦੇ ਵਿੱਚ ਉਹ ਵਿਚਾਰੇ ਗੇੜੇ ਮਾਰ ਰਹੇ ਨੇ, ਉਹ ਸਰਕਾਰੀ ਅਧਿਕਾਰੀਆਂ ਕੋਲੇ ਗੇੜੇ ਮਾਰ ਰਹੇ ਨੇ, ਉਹਨਾਂ ਨੂੰ ਉਹਨਾਂ ਦੀਆਂ ਸਹੂਲਤਾਂ ਨਹੀਂ ਮਿਲ ਰਹੀਆਂ, ਉਹਨਾਂ ਨੂੰ ਉਹਨਾਂ ਦੇ ਮਕਾਨ ਨੂੰ ਜਿਹੜੀ ਯੋਗ ਰਾਸ਼ੀ ਸਰਕਾਰ ਦਾ ਦੇਣਾ ਜ਼ਰੂਰੀ ਬਣਦਾ, ਉਹ ਨਹੀਂ ਦੇ ਪਾ ਰਹੇ। ਤਾਂ ਇਸ ਕਰਕੇ ਆ ਵੱਡਾ ਨੁਕਸਾਨ ਅਸੀਂ ਦੇਖ ਸਕਦੇ ਹਾਂ ਕਿ ਕੀਮਤੀ ਜਾਨਾਂ ਵੀ ਸਮਾਜ ਨੂੰ ਦੇਣੀਆਂ ਪੈ ਰਹੀਆਂ। ਨਾ ਕਿਸਾਨਾਂ ਨੂੰ ਮੁਆਵਜ਼ਾ ਮਿਲ ਰਿਹਾ, ਨਾ ਗਰੀਬਾਂ ਦੀਆਂ ਛੱਤਾਂ ਬਦਲਣ ਦਾ ਪ੍ਰਬੰਧ ਹੋ ਰਹੇ ਨੇ। ਸਰਕਾਰ ਪਤਾ ਨਹੀਂ ਕਿੱਥੇ ਉਲਝੀ ਹੋਈ ਹੈ। ਅੱਜ ਅਸੀਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਬਹੁਜਨ ਸਮਾਜ ਪਾਰਟੀ ਦੀ ਪੂਰੀ ਲੀਡਰਸ਼ਿਪ ਅੱਜ ਪਿੰਡਾਂ ਦੇ ਦੌਰੇ ਤੇ, ਸਾਡੇ ਜਿੰਨੇ ਵੀ ਸਾਡੇ ਗਰੀਬ ਭਰਾ, ਗਰੀਬ ਕਿਸਾਨ ਮਜ਼ਦੂਰਾਂ ਦੇ ਹੱਕਾਂ ਦੇ ਲਈ ਅਸੀਂ ਖੜ ਰਹੇ ਹਾਂ ਤੇ ਅੱਜ ਅਸੀਂ ਇੱਥੇ ਆਏ ਹਾਂ। ਤੇ ਮੈਂ ਫਿਰ ਸਰਕਾਰ ਨੂੰ ਬੇਨਤੀ ਕਰਦਾ ਕਿ ਆਹ ਪਰਿਵਾਰ ਨੂੰ ਜਿਹੜਾ ਜਿੱਥੇ ਵੀ ਛੱਤ ਡਿੱਗੀ ਹੈ, ਉਹਨਾਂ ਨੂੰ ਜ਼ਰੂਰੀ ਤੁਰੰਤ ਮੁਆਵਜ਼ੇ ਦੇ ਕੇ ਉਹਨਾਂ ਦਾ ਛੱਤਾਂ ਬਦਲਾਓ। ਇਹ ਤੁਹਾਡਾ ਫਰਜ਼ ਬਣਦਾ। ਤੁਸੀਂ ਵੋਟਾਂ ਵੇਲੇ ਬੜੇ ਬੜੇ ਵਾਅਦੇ ਕੀਤੇ ਸੀ ਕਿ 5-5 ਮਰਲਿਆਂ ਦੇ ਪਲਾਟ ਦੇਵਾਂਗੇ, ਉੱਤੇ ਘਰ ਬਣਾ ਕੇ ਦੇਵਾਂਗੇ, ਕੋਈ ਛੱਤ ਕਮਜ਼ੋਰ ਨਹੀਂ ਰਹਿਣ ਦੇਵਾਂਗੇ। ਅੱਜ ਜਿਉਂ ਦੀ ਤਿਉਂ ਆ ਸਾਰਾ ਕੁਝ ਤੇ ਮੇਰਾ ਸਮਾਜ ਮਰ ਰਿਹਾ ਛੱਤਾਂ ਦੇ ਥੱਲੇ ਆ ਕੇ ਤੇ ਸਰਕਾਰਾਂ ਸੁੱਤੀਆਂ ਹੋਈਆਂ। ਤੇ ਸਾਡਾ ਫਰਜ਼ ਬਣਦਾ ਕਿ ਆਪਾਂ ਇਹ ਚੀਜ਼ ਜਿਹੜੀ ਆ ਹਾਦਸੇ ਵਾਪਰ ਰਹੇ ਨੇ, ਇਹਨਾਂ ਨੂੰ ਰੋਕਣ ਲਈ ਇਹਨਾਂ ਦੇ ਤੁਰੰਤ ਮਕਾਨ ਦੇ ਮੁਆਵਜ਼ੇ ਜਾਰੀ ਕਰਕੇ ਇਹ ਗਰੀਬ ਪਰਿਵਾਰਾਂ ਨੂੰ, ਗਰੀਬ ਕਿਸਾਨਾਂ ਨੂੰ, ਜਿਹੜੀ ਫਸਲ ਮਰ ਚੁੱਕੀ ਹੈ ਹੜ੍ਹਾਂ ਦੇ ਨਾਲ, ਬਾਰਿਸ਼ਾਂ ਦੇ ਨਾਲ, ਉਹਨਾਂ ਨੂੰ ਤੁਰੰਤ ਮੁਆਵਜ਼ੇ ਦਿੱਤੇ ਜਾਣ। ਤਾਂ ਜੇ ਤੁਸੀਂ ਇਹਨਾਂ ਵੱਲ ਧਿਆਨ ਨਾ ਦਿੱਤਾ ਤਾਂ ਅਸੀਂ ਬਹੁਜਨ ਸਮਾਜ ਪਾਰਟੀ ਤਰਫੋਂ ਇੱਕ ਸਾਰੇ ਮਨਰੇਗਾ ਮਜ਼ਦੂਰ, ਕਿਉਂਕਿ ਮਨਰੇਗਾ ਦਾ ਕੰਮ ਬੰਦ ਪਿਆ, ਜਿਹੜੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦੇਣ ਦੀ ਗੱਲ ਕਰਦੇ ਸੀ, ਉਹ ਬੰਦ ਪਿਆ। 3.5 ਸਾਲ ਤੋਂ ਵੱਧ ਦਾ ਸਮਾਂ ਸਰਕਾਰ ਨੂੰ ਹੋ ਗਿਆ, ਹਰ ਫਰੰਟ ਦੇ ਉੱਤੇ ਸਰਕਾਰ ਫੇਲ ਆ। ਤੇ ਇਹ ਮੈਂ ਫੇਰ ਮੰਗ ਕਰਦਾ ਪ੍ਰਸ਼ਾਸਨ ਤੋਂ ਕਿ ਜਿਹੜੀਆਂ ਛੱਤਾਂ ਕਮਜ਼ੋਰ ਨੇ, ਉਹਨਾਂ ਦੇ ਇਮੀਡੀਏਟਲੀ ਤੁਰੰਤ ਫਾਰਮ ਬਾਅਦ ਚ ਭਾਵੇਂ ਦੀ ਭਰਾ ਲਿਓ, ਜਦੋਂ ਤੁਹਾਨੂੰ ਪਤਾ ਵੀ ਮਕਾਨ ਡਿੱਗਣ ਵਾਲੇ ਨੇ ਤਾਂ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਜੇ ਸਰਕਾਰ ਪਹਿਲਾਂ ਜਾਗ ਲਏ। ਅਸੀਂ ਬਾਣੀ ਲਿਖਣ ਦੀ ਲੋੜ ਕਿਉਂ ਪਈ, ਚੈਨਲ ਵੱਲੋਂ ਪਰਿਵਾਰ ਦੀ ਕੁਛ ਮਦਦ ਕਰਨ ਵਾਸਤੇ ਆਏ ਆ। ਸਾਡੇ ਵੱਲੋਂ ਤਾਂ ਇੱਕ ਆਪ ਦੀ ਦਸਾਂ ਨਹੁੰ ਦੀ ਕਿਰਤ ਕਮਾਈ ਚੋਂ ਸਾਡੇ ਸਾਥੀਆਂ ਨੇ ਸਹਿਯੋਗ ਭੇਜਿਆ, ਤੇ ਪਰ ਮੈਂ ਤਾਂ ਫੇਰ ਵੀ ਕਹਿਣਾ ਕਿ ਸਰਕਾਰ ਦਾ ਫਰਜ਼ ਬਣਦਾ ਕਿ 2-2 ਲੱਖ ਰੁਪਇਆ ਆ ਮਕਾਨਾਂ ਨੂੰ ਤੁਰੰਤ ਦੇ ਕੇ ਇਹਨਾਂ ਦਾ ਛੱਤਾਂ ਬਦਲਾਉਣ ਦਾ ਤੁਰੰਤ ਪ੍ਰਬੰਧ ਕੀਤਾ ਜਾਵੇ। ਸਾਡੇ 10 ਤਰੀਕ ਨੂੰ ਜ਼ਿਲ੍ਹਾ ਮਾਨਸਾ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਸਾਬਕਾ ਮੈਂਬਰ ਰਾਜ ਸਭਾ, ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਤਹਿਤ ਮਾਨਸਾ ਜ਼ਿਲ੍ਹੇ ਚ ਆ ਰਹੇ ਨੇ। ਇਹ ਸਾਰੇ ਪਰਿਵਾਰਾਂ ਨੂੰ ਜਿਨ੍ਹਾਂ ਦੀਆਂ ਛੱਤਾਂ ਡਿੱਗੀਆਂ, ਉੱਥੇ ਇਕੱਠੇ ਕਰਕੇ ਡੀਸੀ ਸਾਹਿਬ ਨਾਲ ਵੀ ਗੱਲ ਕਰਾਂਗੇ ਕਿ ਕਦੋਂ ਰਾਹਤ ਦੇਣੀ ਹੈ। ਜਦੋਂ ਬੰਦੇ ਮਰ ਗਏ, ਮਰਿਆਂ ਤੋਂ ਬਾਅਦ ਤਾਂ ਫਿਰ ਤੁਸੀਂ ਰਾਹਤਾਂ ਦਿੰਦੇ ਫਿਰਦੇ ਹੋ, ਚੈੱਕ ਚੱਕੀ ਫਿਰਦੇ ਹੋ, ਤੇ ਜਦੋਂ ਪਹਿਲਾਂ ਛੱਤਾਂ ਡਿੱਗਣ ਵਾਲੀਆਂ, ਪਹਿਲਾਂ ਸਰਕਾਰ ਸੰਭਾਲ ਨਹੀਂ ਰਹੀ। ਤੇ ਮੈਂ ਜਾਗੋ, ਮੈਂ ਇਹ ਮੰਗ ਕਰਨ ਵਾਸਤੇ ਪਰਿਵਾਰ ਦੇ ਦੁੱਖ ਦੇ ਵਿੱਚ ਅੱਜ ਆਇਆ ਸੀ ਕਿ ਵੱਡਾ ਹਾਦਸਾ ਹੋਣੋਂ ਟਲਿਆ, ਭਾਵਾਂ ਦੀ ਨੁਕਸਾਨ ਹੋਇਆ, ਕਈ ਥਾਈਂ ਤਾਂ ਜਾਨਾਂ ਵੀ ਗਈਆਂ, ਪਰ ਮੈਂ ਕਹਿ ਸਕਦਾ ਵੀ ਕੁਦਰਤ ਨੇ ਮਿਹਰ ਭਰਿਆ ਹੀ ਹੱਥ ਰੱਖਿਆ। ਇੰਨੀਆਂ ਗੱਲਾਂ ਕਰਦਾ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ।